ਕਿਵੇਂ ਹੋ ਸਕਦਾ ਹੈ ਜੁਝਾਰੂ ਜਥੇਬੰਦੀਆਂ ਚੁੱਪ ਕਰਕੇ ਬੈਠੀਆਂ ਰਹਿਣ? ਉਸ ਪੰਜ ਤਰੀਕ ਦੀ, ਚਾਰ ਤਰੀਕ ਜਿਹੜੇ ਮੀਟਿੰਗ ਹੋਈ ਹੈ, ਜਦੋਂ ਇਹ ਗੱਲ ਕਹੀ ਗਈ, ਉਹਦੇ ਰੋਸ ਵਜੋਂ ਅਸੀਂ ਧਰਨੇ ਤੇ ਮੁਜ਼ਾਹਰੇ ਜਿਹੜੇ ਹੈ ਉਹ ਰੱਖੇ ਪੰਜ ਤਰੀਕ ਦੇ। ਆ ਵੀ ਯਾਰ ਕਿਤੇ ਹੋਇਆ? ਜਮਹੂਰੀਅਤ ਨੂੰ ਬਹਾਲ ਕਰਨ ਵਾਲੀ ਸਰਕਾਰ, ਧਰਮ ਨਿਰਪੱਖਤਾ ਦੀ ਰਾਖੀ ਕਰਨ ਵਾਲੀ ਸਰਕਾਰ, ਕਿਸਾਨਾਂ ਤੇ ਮਜ਼ਦੂਰਾਂ ਦੇ ਗਾਣੇ ਗਾਉਣ ਵਾਲੀ ਸਰਕਾਰ, ਅਕਾਲੀਆਂ ਤੇ ਕਾਂਗਰਸ ਨੂੰ ਭੰਡਣ ਵਾਲੀ ਸਰਕਾਰ ਲੋਕਾਂ ਦੇ ਜਮਹੂਰੀਅਤ ਹੱਕਾਂ ਨੂੰ ਦਾ ਕਤਲ ਕਰੇ, ਚੱਕ ਕੇ ਲੋਕਾਂ ਨੂੰ ਗ੍ਰਿਫਤਾਰ ਕਰਕੇ ਡਰਾਉਣ ਦੀ ਗੱਲ ਕਰੇ। ਉਹਦੇ ਜਮਹੂਰੀ ਹੱਕ, ਸਾਡਾ ਜਮਹੂਰੀ ਹੱਕ ਹੈ। ਸਾਨੂੰ ਸੰਵਿਧਾਨ ਦੇ ਵਿੱਚ, ਡਾਕਟਰ ਭੀਮ ਰਾਓ ਅੰਬੇਦਕਰ ਨੇ ਜਿਹੜਾ ਸੰਵਿਧਾਨ ਲਿਖਿਆ ਹੈ, ਉਹਦੇ ਵਿੱਚ ਹੈ ਅਸੀਂ ਰੋਜ਼ ਵਜੋਂ ਧਰਨਾ ਤੇ ਮੁਜ਼ਾਹਰਾ ਮਾਰ ਸਕਦੇ ਹਾਂ। ਤੇ ਸਾਡੇ ਹੱਕ ਨੂੰ ਜੇ ਕੋਈ ਖੋਹਣ ਦੀ ਗੱਲ ਕਰੇ, ਉਹ ਫਿਰ ਚਾਹੇ ਪੰਜਾਬ ਦਾ ਭਗਵੰਤ ਮਾਨ ਹੋਵੇ ਤੇ ਚਾਹੇ ਕੇਂਦਰ ਦਾ ਮੋਦੀ ਹੋਵੇ ਤੇ ਚਾਹੇ ਕੋਈ ਹੋਰ ਸਟੇਟ ਦਾ ਹੋਵੇ, ਅਸੀਂ ਉਹਦੇ ਖਿਲਾਫ ਲੜਾਈ ਤੋਂ ਬਗੈਰ ਸਾਡੇ ਪਾਸ ਦੱਸੋ ਕੀ ਰਹਿ ਜਾਂਦਾ? ਕਿਸੇ ਨੂੰ ਬੰਦ ਕਰਤਾ, ਕਿਸੇ ਨੂੰ ਚੱਕ ਕੇ ਜੇਲ੍ਹ 'ਚ ਪਾਤਾ, ਕਿਸੇ ਨੂੰ ਘਰੇ ਡੱਕ ਦਿੱਤਾ, ਕਿਸੇ ਨੂੰ ਮਤਲਬ ਜਿਹੜਾ ਉਹ ਕੋ ਸਤਕੁੰਜਾ ਬਣਾਤੀ, ਕਿਸੇ ਨੂੰ ਜੇਲ੍ਹ 'ਚ ਭੇਜਤਾ। ਲਾਹਨਤ ਇਹੋ ਜਿਹੀਆਂ ਸਰਕਾਰਾਂ ਦੇ ਜਿਹੜੇ ਜਮਹੂਰੀਅਤ ਦੀਆਂ ਗੱਲਾਂ ਕਰਨ ਤੇ ਲੋਕਾਂ ਦਾ ਗਲ ਘੁੱਟਦੀਆਂ ਹੋਣ। ਲੱਖ ਲਾਹਨਤ ਇਹੋ ਜਿਹੀ ਸਰਕਾਰਾਂ ਦੇ। ਮੈਂ ਦੂਜੀ ਗੱਲ ਕਰਾਂ, ਮੈਨੂੰ ਇੱਕ ਗੱਲ ਦੱਸ ਦਿਓ ਇੱਕ ਤੇ ਜਿਹੜੀ ਸਰਕਾਰ ਕਿਸੇ ਗੱਲ ਤੇ ਆਪਣੇ ਵਾਅਦੇ ਤੇ ਪੂਰੀ ਉਤਰੀ ਹੋਵੇ। ਆ ਤਿੰਨ ਗੱਲਾਂ ਕਹੀਆਂ ਸੀਗੀਆਂ ਕਿ ਅਸੀਂ ਇੱਕ ਮਹੀਨੇ ਦੇ ਵਿੱਚ ਵਿੱਚ ਅੰਦਰ ਅੰਦਰ ਸਾਰਾ ਕੁਝ ਖਤਮ ਕਰਾਂਗੇ। ਕਿਉਂ ਵੀ ਨਸ਼ਾ ਹੋ ਗਿਆ ਖਤਮ? ਕਹਿੰਦੇ ਜੀ ਰਾਜੇ ਨੇ ਝੂਠੀ ਕਸਮ ਖਾਧੀ ਸੀਗੀ, ਅਸੀਂ ਇੱਕ ਹਫ਼ਤੇ ਚ ਗੁਟਕਾ ਚੱਕ ਕੇ ਕਹਿੰਦੇ ਕਸਮ ਖਾਧੀ ਖਤਮ ਖਤਮ ਕਰਾਂਗੇ। ਤੇ ਤੁਸੀਂ ਕਿਆ ਖਾਧਾ ਸੀਗਾ? ਤੁਸੀਂ ਵੀ ਖਤਮ ਖਾਧੀ ਸੀਗੀ। ਸਾਢੇ ਤਿੰਨ ਸਾਲ ਬੀਤ ਗਏ ਤੇ ਜੇ ਕੁਝ ਹੋ ਰਿਹਾ ਹੈ, ਨਸ਼ਾ ਜਿਹੜਾ ਉਹ ਆਪਣੇ ਆਪ ਨਹੀਂ ਵਿਕਦਾ। ਰਾਜਨੀਤਿਕ ਆਗੂ, ਸੁਣ ਲਓ ਮੇਰੀ ਗੱਲ, ਰਾਜਨੀਤਿਕ ਆਗੂ, ਪੁਲਿਸ ਡਿਪਾਰਟਮੈਂਟ ਤੇ ਨਸ਼ਾ ਤਸਕਰ, ਇਹ ਤਿੰਨੇ ਮਿਲ ਕੇ ਨਸ਼ਾ ਕਰਾ ਰਹੇ ਹੈ। ਜੇ ਇਹ ਹੁਣ ਕਹਿੰਦੇ ਪੱਤਾ ਨਹੀਂ ਹਿਲ ਸਕਦਾ, ਜੇ ਪੰਜਾਬ ਦੀ ਪੁਲਿਸ ਇਮਾਨਦਾਰ ਹੋਵੇ, ਜੇ ਮਿੰਟ ਮਿੰਟ ਤੇ ਸਰਕਾਰ ਗੌਰ ਕਰਨ ਲੱਗ ਪਵੇ, ਪੱਤਾ ਹਿੱਲ ਸਕਦਾ? ਆ ਹੁਣ ਆਇਆ ਚੇਤਾ। ਲੋਕਾਂ ਦੇ ਸੱਥਰ ਵਿਛ ਗਏ, ਲੋਕਾਂ ਦੇ ਪੁੱਤ ਮਰ ਗਏ, ਬਰਬਾਦ ਹੋ ਗਿਆ ਪੰਜਾਬ। ਅੱਜ ਜਿਹੜਾ ਹੈ ਉਹ ਨਸ਼ੇ ਦੇ ਖਿਲਾਫ ਯੁੱਧ ਜਿਹੜਾ ਹੈ ਉਹ ਜਾਰੀ ਕਰ ਐਲਾਨ ਕਰਤਾ। ਕਿ ਯੁੱਧ ਦੇ ਵਿੱਚ ਕੀ ਕੀ ਹੈ, ਯੁੱਧ ਦੇ ਵਿੱਚ ਹੋ ਕੀ ਰਿਹਾ? ਆਪਾਂ ਅੱਖਾਂ ਮੀਟਦੇ ਜਿਹੜੀਆਂ ਆਪਣੀਆਂ ਗੱਲਾਂ ਜੋ ਹੋ ਰਹੀਆਂ, ਅੱਖਾਂ ਤਾਂ ਅਸੀਂ ਮੀਟਦੇ ਹਾਂ। ਕਿਸਾਨ ਸੰਯੁਕਤ ਮੋਰਚਾ ਕਿੱਥੇ ਅੱਖਾਂ ਮੀਟਦਾ?
ਇਹ ਲੜ ਰਹੇ ਹੈ, ਇਹ ਯੁੱਧ ਜਿਹੜਾ ਹੈ ਇਸ ਨਸ਼ੇ ਦੇ ਖਿਲਾਫ, ਇਹਦੇ ਖਿਲਾਫ ਲੜ ਰਹੇ ਹੈ। ਉਹ ਇਹਨਾਂ ਦੀ ਤਾਂ ਦੂਰ ਦੀ ਨਜ਼ਰ ਬਹੁਤ ਤੇਜ਼ ਹੈ। ਤੇ ਮਿੱਤਰੋ, ਉਦਾਂ ਇਹਨਾਂ ਨੂੰ ਨਰਾਤਾ, ਨੇੜੇ ਦੀ ਨਜ਼ਰ ਇਹਨਾਂ ਦੀ ਬਹੁਤ ਘੱਟ ਹੈ। ਜਦ ਇਹ ਜਾਂਦੇ ਨਾ ਰਾਉਂਡ ਤੇ, ਬੜੀ ਦੂਰ ਇਹਨਾਂ ਨੂੰ ਚਿੱਟਾ ਲਿਫਾਫਾ, ਕਾਲਾ ਲਿਫਾਫਾ ਦਿਖਦਾ ਕਿ ਮੋਨਾ ਬੰਦਾ ਆ ਰਿਹਾ, ਉਹਦੇ ਹੱਥ 'ਚ ਲਿਫਾਫਾ ਹੈ, ਉਹ ਜੇਬ 'ਚ ਪਾ ਕੇ ਬਾਹਰ ਨੂੰ ਸੁੱਟਦਾ ਜਾਂ ਚੈੱਕ ਕਰਦੇ ਉਹਦੇ 'ਚੋਂ ਸੱਤ ਗੋਲੀਆਂ ਨਸ਼ੇ ਦੀਆਂ ਪਾਈਆਂ ਗਈਆਂ, ਬੰਦਾ ਗ੍ਰਿਫਤਾਰ ਕਰ ਲਿਆ, ਅਗਲੀ ਕਾਰਵਾਈ ਸ਼ੁਰੂ ਹੈ। ਆਹ ਨਸ਼ੇ ਦੇ ਖਿਲਾਫ ਲੜਾਈ। ਤੇ ਜਿਹੜਾ ਟਰੱਕ ਭਰ ਕੇ ਉਤਰਦਾ ਨਾਲ ਜੜਾਂ ਦੇ ਵਿੱਚ, ਆਹ ਭੁਲੇਖਾ ਚੌਂਕ ਦੇ ਵਿੱਚ, ਉਹ ਨਜ਼ਰੇ ਨਹੀਂ ਆਉਂਦਾ। ਕੀੜੀ ਨਜ਼ਰ ਆਉਂਦੀ ਇਹਨਾਂ ਨੂੰ, ਇਹਨਾਂ ਨੂੰ ਹਾਥੀ ਨਹੀਂ ਨਜ਼ਰ ਆਉਂਦਾ। ਕਹਿੰਦੇ ਪੈਂਤੀ ਲੱਖ, ਸੁਣਿਓ ਗੱਲ, ਚੀਮਾ ਸਾਹਿਬ ਦਾ ਬਿਆਨ ਹੈ, ਹੁਣ ਤੱਕ ਪੈਂਤੀ ਲੱਖ ਦਾ ਜਿਹੜਾ ਦੂਜਾ ਉਹ ਪੈਂਤੀ ਲੱਖ ਦਾ ਸਿਰਫ ਇੱਕ ਕਿਲੋ ਹੀਰਾਂ ਦੀ ਤੁਸੀਂ ਮੈਨੂੰ ਦੱਸ ਦਿਓ ਕੀਮਤ ਕਿੰਨੀ ਹੈ, ਸਿਰਫ ਪੈਂਤੀ ਲੱਖ ਰੁਪਇਆ ਹੁਣ ਤੱਕ ਜਿਹੜਾ ਇਹਨੇ ਫੜਿਆ। ਬਹੁਤ ਖੁਸ਼ ਲੋਕ ਹੁੰਦੇ ਹੈ, ਉਹਨਾਂ ਦੇ ਘਰ ਢਾਤੇ। ਕਿਉਂ ਢਾਤੇ ਯਾਰ? ਤੁਹਾਨੂੰ ਕੀ ਅਧਿਕਾਰ ਹੈ ਕਿਸੇ ਦੇ ਘਰ ਢਾਣ ਦਾ? ਤੁਸੀਂ ਉਹਨੂੰ ਫੜੋ ਤੇ ਕਾਰਵਾਈ ਕਰੋ। ਜਿਹੜਾ ਅਸਲਾ ਮਿਲਿਆ ਉਹਦੇ ਤੇ ਜੋ ਵੀ ਤੁਹਾਨੂੰ ਮਿਲਿਆ ਉਹਦੇ ਕਾਰਵਾਈ ਕਰੀ। ਜੁਡੀਸ਼ਰੀ ਕਾਹਤੋਂ ਬੈਠੀ ਹੈ? ਜੁਡੀਸ਼ਰੀ ਕਰੇ, ਸਜ਼ਾ ਦੇਵੇ, ਇਹ ਯੋਗ ਹੈ ਕਿ ਨਹੀਂ, ਇਹਨੂੰ ਕੀ ਸਜ਼ਾ ਦੇਣੀ ਹੈ, ਇਹਦੇ ਵਿੱਚ ਕੀ ਹੈ, ਇਹ ਸਾਰਾ ਕੋਈ ਬਦਲਾ ਲਓ। ਕਾਰਵਾਈ ਹੋ ਰਹੀ ਹੈ, ਜਿਹੜੇ ਰਾਜਨੀਤਿਕ ਤੌਰ ਤੇ ਵਿਰੋਧੀ ਲੋਕ ਹੈ ਉਹਨਾਂ ਨੂੰ ਜਿਹੜੇ ਪਨਿਸ਼ ਕੀਤਾ ਜਾ ਰਿਹਾ, ਆਹ ਅਸਲੀ ਕਾਰਨ। ਮੇਰੀ ਦੂਜੀ ਬੇਨਤੀ ਹੈ, ਕਹਿੰਦੇ ਮਾਈਨਿੰਗ ਬੰਦ ਕਰਾਂਗੇ, ਵੀਹ ਹਜ਼ਾਰ ਕਰੋੜ ਰੁਪਇਆ ਮਾਈਨਿੰਗ ਤੋਂ ਲਾਭ ਲਵਾਂਗੇ। ਅਕਾਲੀਆਂ ਨੇ ਤੇ ਕਾਂਗਰਸੀਆਂ ਨੇ ਬਹੁਤ ਜ਼ਿਆਦਾ ਮਾਈਨਿੰਗ ਕਰਾਈ ਹੈ। ਉਹ ਉਹਨਾਂ ਨੇ ਤਾਂ ਦੂਰ ਤੋਂ ਕਰਾਈ ਹੈ, ਇਹ ਮੁੱਢ ਬੈਠ ਕੇ ਕਰਾਉਂਦੇ, ਜਿੱਥੇ ਕਰੈਸ਼ਰ ਚੱਲਦਾ ਕੋਲ ਬੈਠਦੇ ਨੇ। ਆ ਸਾਡੇ ਮਾਈਨਿੰਗ ਹੋ ਰਹੀ ਹੈ, ਤਰਲੇ ਕਰ ਹਟੇ, ਲਿਖ ਲਿਖ ਕੇ ਭੇਜ ਹਟੇ, ਕਿਆ ਖੱਡਾਂ ਨਿਲਾਮ ਹੀ ਨਹੀਂ ਹੋਈਆਂ। ਜਦੋਂ ਖੱਡੇ ਨਹੀਂ ਨਿਲਾਮ ਹੋਈ, ਮਾਈਨਿੰਗ ਕਾਹਦੀ ਯਾਰ? ਐਸਡੀਐਮ ਸਾਹਿਬ ਨੂੰ ਮੰਗ ਪੱਤਰ, ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ, ਸਰਕਾਰ ਨੂੰ ਮੰਗ ਪੱਤਰ, ਪੁਲਿਸ ਨੂੰ ਮੰਗ ਪੱਤਰ, ਪਰ ਜਦੋਂ ਨੀਅਤ ਮਾੜੀ ਹੋਵੇ, ਨੀਅਤ ਮਾੜੀ ਹੋਵੇ ਤੇ ਕੋਈ ਕਾਰਵਾਈ ਨਹੀਂ ਕਰ ਸਕਦੇ।
ਥਾਂ ਥਾਂ ਕ੍ਰਸ਼ਰ ਲਾ ਕੇ ਲੋਕਾਂ ਦਾ ਜੀਣਾ ਦੁਰਲਭ ਕੀਤਾ ਹੈ। ਮੈਨੂੰ ਦੁੱਖ ਲੱਗਦਾ ਹੈ, ਇਹ ਜਿਹੜੇ ਤਸਕਰ ਹੈ, ਮਾਈਨਿੰਗ ਮਾਫੀਆ ਹੈ, ਇਹ ਧਾਰਮਿਕ ਆਗੂਆਂ ਨੂੰ ਵਰਤਦੇ। ਮੈਂ ਨਾਂ ਨਹੀਂ ਲੈਣਾ, ਨਾਂ ਨਹੀਂ ਲੈ ਸਕਦਾ, ਫਿਰ ਕਹਿਣਗੇ ਧਾਰਮਿਕ ਆਗੂਆਂ ਦੇ ਦੂਏ ਤੇ ਭਾਵਨਾਵਾਂ ਵਲੂੰਧਰੀਆਂ ਗਈਆਂ। ਇਹ ਭਾਵਨਾਵਾਂ ਵਲੂੰਧਰ ਨਹੀਂ ਹੋਈਆਂ, ਲੋਕਾਂ ਦਾ ਘਾਣ ਕੀਤਾ ਜਾ ਰਿਹਾ। ਧਾਰਮਿਕ ਆਗੂ ਨੂੰ ਨਾਲ ਲੈ ਕੇ ਉੱਥੇ ਮਾਈਨਿੰਗ ਕਰਾ ਰਹੇ। ਇਸ ਕਰਕੇ ਬੇਨਤੀ ਹੈ ਕਿ ਜੋ ਤੁਸੀਂ ਕਿਹਾ, ਤੁਸੀਂ ਬੁਰੀ ਤਰ੍ਹਾਂ ਫੇਲ ਹੋਏ ਹੈ। ਤੁਸੀਂ ਕਿਵੇਂ ਕਿਸਾਨਾਂ ਦੇ ਸੰਘਰਸ਼ ਦਾ ਮੁਕਾਬਲਾ ਕਰ ਲੈਣਗੇ? ਤੁਸੀਂ ਕਹਿੰਦੇ ਸੀਗੇ ਜੇ ਸੰਘਰਸ਼ ਕਿਸਾਨ ਸੰਘਰਸ਼ ਕਰੂਗਾ, ਅਸੀਂ ਮਤਲਬ ਇਹਨਾਂ ਦੇ ਨਾਲ ਹੋ ਕੇ ਦਿੱਲੀ ਤੱਕ ਜਾਵਾਂਗੇ। ਤੁਸੀਂ ਦਿੱਲੀ ਤੱਕ ਤਾਂ ਕੀ ਜਾਣਾ, ਤੁਸੀਂ ਸਾਨੂੰ ਤਾਂ ਹਰਿਆਣਾ ਨਹੀਂ ਰਹਿਣ ਦਿੰਦੇ, ਤੁਸੀਂ ਸਾਨੂੰ ਆਪਣੇ ਘਰ ਤੋਂ ਤਾਂ ਬਾਹਰ ਨਹੀਂ ਜਾਣ ਦਿੰਦੇ। ਇਸ ਕਰਕੇ ਬੇਨਤੀ ਕਰਦਾ, ਇਹ ਸਰਕਾਰਾਂ ਦੀਆਂ ਗੱਲਾਂ ਜਿਹੜੀਆਂ ਹੁੰਦੀਆਂ ਤੇ ਇਹਨਾਂ ਤੇ ਟੇਕ ਨਹੀਂ ਰੱਖਣੀ ਚਾਹੀਦੀ। ਆਪਣੇ ਜਿਹੜਾ ਸੰਘਰਸ਼ ਨੂੰ ਮਜ਼ਬੂਤ ਕਰੋ। ਇਹ ਨਾ ਗਿਲਾ ਕਰਕੇ ਜਾਓ ਅਸੀਂ ਪੰਜਾਹ, ਅਸੀਂ ਆਏ ਸੌ ਆਏ ਹਾਂ, ਅਸੀਂ ਸੱਠ ਆਏ ਹਾਂ। ਇਹ ਕਿਹਨੇ ਤਿਆਰ ਕਰਨੇ ਆ? ਇਹ ਨਾ ਕਰੋ ਮੈਂ ਜਾ ਕੇ ਆਇਆ, ਮੈਂ ਦਸ ਵਜੇ ਜਾ ਕੇ ਆਇਆ, ਮੈਂ ਤੇਰਾਂ ਮਹੀਨੇ ਬੈਠਾ, ਮੈਂ ਚਾਰ ਟਰੈਕਟਰ ਲੈ ਗਿਆ, ਤੁਹਾਡਾ ਧੰਨਵਾਦ। ਕੱਲਾ ਬੰਦਾ ਟਰੈਕਟਰ ਲੈ ਕੇ ਕੀ ਕਰ ਲਊਗਾ? ਇਹ ਜਿਹੜਾ ਜਾਗਦਾ ਹੈ, ਜਿਹਨੂੰ ਅਕਲ ਹੈ, ਜਿਹਨੂੰ ਇਹਦੇ ਜਿਹਦੇ ਬਾਰੇ ਪਤਾ, ਮਹੱਤਤਾ ਬਾਰੇ ਪਤਾ ਹੈ, ਉਹਨੂੰ ਲੋਕਾਂ ਨੂੰ ਲਾਮਬੰਦ ਕਰਨਾ ਪਊਗਾ, ਮੀਟਿੰਗ ਕਰਕੇ ਲੋਕਾਂ ਨੂੰ ਲੈਣਾ ਪਊਗਾ। ਜੇ ਭਗਤ ਸਿੰਘ ਵਰਗੇ, ਰਾਜਗੁਰੂ ਸੁਖਦੇਵ ਵਰਗਿਆਂ ਨੇ ਇਹ ਕਿਹਾ ਕਿ ਬਿਨਾਂ ਲੋਕਾਂ ਦੀ ਲਾਮਬੰਦੀ ਤੋਂ ਅੰਗਰੇਜ਼ਾਂ ਨੂੰ ਜਿਹੜਾ ਭਜਾਇਆ ਨਹੀਂ ਜਾ ਸਕਦਾ, ਬੰਬ ਤੇ ਬੰਦੂਕਾਂ ਕੋਈ ਹੱਲ ਨਹੀਂ, ਹੱਲ ਜਥੇਬੰਦਕ ਲੋਕਾਂ ਨੂੰ ਕਰਨਾ ਹੈ। ਜਦੋਂ ਲੋਕ ਜਥੇਬੰਦਕ ਹੋ ਜਾਣ ਤੇ ਕੋਈ ਮੋਦੀ ਹੋਵੇ ਤੇ ਰਾਜਾ ਹੋਵੇ ਤੇ ਕੋਈ ਹੋਵੇ, ਆਹ ਭਗਵੰਤ ਮਾਨ ਹੋਵੇ, ਲੋਕੀ ਪੁੱਟ ਕੇ ਪਰਾਂ ਨੂੰ ਸੁੱਟ ਦਿੰਦੇ। ਸੋ ਬੇਨਤੀ ਕਰਦਾ, ਅਸੀਂ ਥੋੜੇ ਜਿਹੇ ਮੌਕਾ ਪ੍ਰਸਤ ਹੋ ਗਏ ਹਾਂ ਤੇ ਸਰਕਾਰਾਂ ਨੂੰ ਇਹਦਾ ਗਲਤ ਭੁਲੇਖਾ ਲੱਗਦਾ ਹੈ। ਆ ਚੋਣਾਂ ਜਿਹੀਆਂ ਹੋਈਆਂ, ਕੱਛਾਂ ਵਜਾਉਂਦੇ ਐ। ਜੇ ਕਿਸਾਨ ਨਾਰਾਜ਼ ਹੁੰਦੇ ਤਾਂ ਇਹ ਸੰਮਤੀਆਂ ਕਿੱਦਾਂ ਜਿੱਤ ਜਾਂਦੇ, ਅੱਧੀਆਂ ਮਿਊਨਿਸਪਲ ਕਮੇਟੀਆਂ? ਜੇ ਕਿਸਾਨ ਨਾਰਾਜ਼ ਹੁੰਦੇ ਤਾਂ ਇਹ ਕਾਹਤੋਂ ਚੁਣ ਲੈਂਦੇ? ਉਹ ਪਿਛਲਿਆਂ ਤੋਂ ਨਾਰਾਜ਼ ਸੀਗੇ, ਆਸ ਕਰਦੇ ਸੀਗੇ ਤੁਸੀਂ ਸ਼ਾਇਦ ਕੋਈ ਚੰਗੇ ਹੋਣ, ਪਰ ਹਾਲਤ ਇਹ ਹੋਈ, ਕਹਿੰਦੇ ਹਰਿਮੰਦਰ ਸਾਹਿਬ ਦੇ ਅੱਗੇ ਮੰਗਤੇ ਦੇ ਬੈਠੇ ਹੁੰਦੇ ਨਾ, ਉੱਥੇ ਕਹਿੰਦੇ ਕੋਹੜੀ ਪਿਆ ਸੀਗਾ ਇੱਕ, ਤੇ ਕੋਹੜੀ ਦੇ ਉੱਪਰ ਮੱਖੀਆਂ ਸੀਗੀਆਂ ਬਹੁਤ ਜ਼ਿਆਦਾ ਵਾਹੀਆਤ।
ਤੇ ਸਾਡੇ ਸੰਤੋਖ ਸਿੰਘ ਵਰਗਾ ਧਰਮੀ ਬੰਦਾ ਉਹ ਆਇਆ, ਉਹਨੇ ਕੱਪੜਾ ਲਿਆ, ਝੱਲ ਮਾਰਤੀ ਏਦਾਂ ਝੱਲ, ਉਹ ਮੱਖੀਆਂ ਉੱਡ ਗਈਆਂ, ਉਹਨੇ ਪਰਉਪਕਾਰ ਕੀਤਾ। ਪਰ ਉਹ ਗਾਲਾਂ ਕੱਢਣ ਲੱਗ ਪਿਆ ਕੋਹੜੀ, ਤੇ ਜਿਹੜਾ ਗਾਲਾਂ ਕੱਢਣ ਲੱਗ ਪਿਆ ਕੋਹੜੀ ਸੰਤੋਖ ਸਿੰਘ ਨੂੰ, ਕਹਿੰਦਾ ਉਹ ਆਹ ਤੂੰ ਪਾਪ ਕਰਤਾ, ਤੇਰਾ ਬੇੜਾ ਗਰਕ, ਫਲਾਨਾ ਕਰ। ਉਹ ਕਹਿੰਦਾ ਕੰਜਰਾ, ਮੈਂ ਤੇਰੀ ਮਦਦ ਕੀਤੀ ਹੈ, ਤੂੰ ਗਾਲਾਂ ਕੱਢਦਾ। ਉਹ ਮਦਦ ਨਹੀਂ ਕੀਤੀ, ਕਹਿੰਦਾ ਆ ਜਿਹੜੀਆਂ ਰੱਜ ਕੇ ਬੈਠੀਆਂ ਸੀਗੀਆਂ ਉੱਡ ਗਈਆਂ, ਇਹਨਾਂ ਨਵੀਆਂ ਨੇ ਮੇਰਾ ਹੋਰ ਜਿਹੜਾ ਉਹ ਵੀ ਚੂਸ ਲੈਣਾ। ਤੇ ਜਿਹੜਾ ਅਕਾਲੀਆਂ ਤੇ ਉਹਨਾਂ ਤੋਂ ਬਚਿਆ ਸੀਗਾ, ਇਹਨਾਂ ਨੇ ਚੂਸ ਲਿਆ, ਇਹ ਤਾਂ ਉਹਨਾਂ ਤੋਂ ਵੀ ਵੱਧ ਕਰਪਟ ਸੀਗੇ ਉਹ। ਇਹਨਾਂ ਨੂੰ ਇੰਨਾ ਤਾਂ ਪਤਾ ਸੀਗਾ ਕਿ ਜੇ ਕਿਸੇ ਕਰਪਸ਼ਨ ਦਾ ਕੋਈ ਸੌਦਾ ਕਰਨਾ ਹੈ, ਜੇ ਦਸ ਲੱਖ ਵਾਲੀ ਉਹ ਤੋਂ ਲੱਖ ਲੈ ਲਈਏ। ਇਹਨਾਂ ਤੋਂ ਮੋਬਾਈਲ ਵਾਲਿਆਂ ਨੂੰ, ਦੂਜੇ ਵਾਲਿਆਂ ਨੂੰ ਪਤਾ ਹੀ ਨਹੀਂ ਹੈ। ਸਾਰੇ ਅਮਾਉਂਟ ਦਸ ਹਜ਼ਾਰ ਹੈ, ਪੰਜਾਹ ਹਜ਼ਾਰ ਮੰਗਦੇ। ਦੱਸੋ, ਇਹ ਇਹਨਾਂ ਨੂੰ ਤਾਂ ਇਹ ਵੀ ਨਹੀਂ ਪਤਾ ਕਰਪਸ਼ਨ ਕਿੱਦਾਂ ਕਰਨੀ, ਕਿਉਂਕਿ ਇਹ ਸਮਝਦੇ ਆ ਅਸੀਂ ਕਿਹੜਾ ਆਣਾ ਮੁੜ ਕੇ ਹੁਣ, ਜੇ ਲੁੱਟ ਹੁੰਦਾ ਲੁੱਟ ਲਓ। ਇਸ ਕਰਕੇ ਮੈਂ ਬੇਨਤੀ ਕਰਦਾ, ਕਿਸਾਨ ਸੰਯੁਕਤ ਮੋਰਚੇ ਤੋਂ ਵਧੀਆ ਜਥੇਬੰਦੀ ਤੇ ਵਧੀਆ ਆਰਗੇਨਾਈਜੇਸ਼ਨ ਹੋ ਹੀ ਨਹੀਂ ਸਕਦਾ, ਜਿਹੜਾ ਅੱਜ ਵੀ ਛੋਟੀਆਂ ਮੰਗਾਂ ਲਈ ਲੜਦਾ ਤੇ ਬੜੀਆਂ ਮੰਗਾਂ ਲਈ ਤਿਆਰ ਕਰਦਾ ਲੋਕਾਂ ਨੂੰ। ਉਹ ਟੀਚਾ ਪੂਰਾ ਜਿਹੜਾ ਧਿਆਨ 'ਚ ਰੱਖੋ, ਸਾਡਾ ਟੀਚਾ ਇਹ ਹੈ, ਜਿਹੜੇ ਕਾਲੇ ਕਾਨੂੰਨ ਤਿੰਨ ਪਾਸ ਕੀਤੇ ਜਿਹੜੇ, ਉਹਨਾਂ 'ਚ ਫੈਸਲਾ ਹੋਇਆ ਸੀਗਾ, ਐਮਐਸਪੀ ਦਾ ਫੈਸਲਾ ਹੋਇਆ ਸੀਗਾ, ਮੰਡੀਕਰਨ ਜਿਹੜੇ ਸਰਕਾਰੀ ਤੌਰ ਤੇ ਰਹਿਣ ਠੇਕੇ ਤੇ ਨਾ ਦਿੱਤੀਆਂ ਨੇ, ਫੈਸਲਾ ਹੋਇਆ ਸੀਗਾ, ਜਿਹੜੇ ਲੋਕ ਉੱਥੇ ਮਾਰੇ ਗਏ ਸੀਗੇ ਯੁੱਧ ਦੇ ਵਿੱਚ, ਉਹਨਾਂ ਦੇ ਪਰਿਵਾਰਾਂ ਨੂੰ ਮੁਆਵਜ਼ਾ ਤੇ ਨੌਕਰੀ ਦੇਣ ਦਾ ਫੈਸਲਾ ਹੋਇਆ ਸੀਗਾ, ਵੀਹ ਸੌ ਵੀਹ ਦੇ ਬਿੱਲ ਨੂੰ ਵਾਪਸ ਕਰਨਾ, ਬਿਜਲੀ ਬਿੱਲ ਨੂੰ ਵਾਪਸ ਕਰਨ ਦਾ ਫੈਸਲਾ ਹੋਇਆ ਸੀਗਾ, ਆ ਜਿਹੜੇ ਲੋਕਾਂ ਦੇ ਕਰੋਨਾ ਦੇ ਵਿੱਚ ਨਜਾਇਜ਼ ਕੇਸ ਪੁਲਿਸ ਨੇ ਬਣਾਏ ਹੈ, ਉਹਨਾਂ ਨੂੰ ਵਾਪਸ ਕਰਨ ਦਾ ਫੈਸਲਾ ਹੋਇਆ ਸੀਗਾ। ਅੱਜ ਮੰਗਾਂ ਉਸੇ ਤਰ੍ਹਾਂ ਖੜੀਆਂ ਹੈ। ਖੜਨ ਦਾ ਮਤਲਬ ਇਹ ਨਹੀਂ ਅਸੀਂ ਯੁੱਧ ਨੂੰ ਠੰਡਾ ਪਾ ਦਈਏ, ਹੋਰ ਯੁੱਧ ਨੂੰ ਤੇਜ਼ ਕਰੀਏ, ਹੋਰ ਲੋਕਾਂ ਪਾਸ ਜਾਈਏ ਤੇ ਯੁੱਧ ਨੂੰ ਤੇਜ਼ ਕਰਕੇ ਇਹਨਾਂ ਦੇ ਨੱਕ ਦਮ ਕਰਾਂਗੇ। ਮੈਂ ਸਾਫ਼ ਤੌਰ ਤੇ ਕਹਿਣਾ ਚਾਹਨਾ, ਜਦੋਂ ਆਪਾਂ ਵੱਡੀ ਗਿਣਤੀ 'ਚ, ਸਾਨੂੰ ਨਹੀਂ ਪਤਾ ਕਿ ਲੋਕਾਂ ਦੀ ਗਿਣਤੀ ਕਿੰਨੀ ਹੈ, ਜਦੋਂ ਸਾਰੀ ਗਿਣਤੀ ਨੂੰ ਆਪਾਂ ਉਹਦੇ ਚੋਂ ਵੀ ਪਰਸੈਂਟੇਜ ਪੂਰੀ ਕਰਕੇ ਲਿਆਏ, ਇਹ ਹਾਰਨਗੇ ਤੇ ਅਸੀਂ ਜਿੱਤਾਂਗੇ। ਕਈ ਵਾਰੀ ਆਪਾਂ ਭੁਲੱਖੜ ਆ, ਮਾੜਾ ਜਿਹਾ ਗੁੱਸਾ ਨਾ ਕਰ ਜਾਇਓ, ਭੁਲੱਖੜ ਵੀ ਆਪਾਂ। ਸਿੰਪਲਾ ਆਇਆ ਸੀਗਾ ਚਸ਼ਮੀ ਮੱਥਾ ਟੇਕਣ ਤੇ ਅਸੀਂ ਬੈਠੇ ਸੀਗੇ ਟੋਲ ਪਲਾਜ਼ੇ ਤੇ। ਤੇ ਜੀ ਲਓ ਮੈਂ ਕਹਾ ਇਹਨਾਂ ਨੇ ਸਿੰਪਲਾ ਮਾਰਦਾ, ਕਿਸੇ ਦੇ ਹੱਥ ਕੁਹਾੜਾ ਆਇਆ, ਕੁਹਾੜਾ, ਦਾਤੀ ਆਈ ਦਾਤੀ, ਖੰਭਾ ਲੱਗ ਜੋ ਲੈ ਕੇ ਸਿੰਪਲੇ ਦੇ ਮਗਰ ਐਦਾਂ ਨੱਠੇ ਵੇ, ਇਹ ਮੱਥਾ ਨਹੀਂ ਟੇਕਣ ਦਾ, ਮਾਰ ਦੇਣਾ।
ਉਹ ਨੱਠ ਗਿਆ। ਲੈ ਦੂਜੇ ਥੋੜੇ ਚਿਰ ਬਾਅਦ ਵੋਟਾਂ ਪਈਆਂ, ਉਹ ਜਿਹੜੇ ਨੱਠੇ ਵੇ ਸੀਗੇ ਉਹਨਾਂ ਉਹਨਾਂ ਦੇ ਪਿੰਡਾਂ ਤੋਂ ਫਸਟ ਆਇਆ ਸੀ ਜਿਹੜਾ ਬੀਜੇਪੀ। ਜੇ ਸਿੱਖ ਹੋ ਕੇ ਬੰਦਾ ਪੰਜਾਬ ਦਾ ਯਾਰ ਬੀਜੇਪੀ ਦੀ ਗੱਲ ਕਰੇ ਮੰਗ ਲੱਗ ਕੇ ਕਿਸੇ ਤੇ, ਜੇ ਉਹ ਮਜ਼ਦੂਰ ਜਿਹੜੇ ਦਿਨ ਰਾਤ ਇਹਨਾਂ ਦੇ ਪਿੱਠ ਤੇ ਬੋਰੀ ਨਹੀਂ ਉਤਰਦੀ, ਆ ਕੰਢੀ ਦਾ ਏਰੀਆ ਬੀਜੇਪੀ ਦੀ ਗੱਲ ਕਰੇ, ਫਿਰ ਇਹ ਤੇ ਮਾੜਾ ਦੱਸੋ ਕੋਈ ਹੋ ਸਕਦਾ ਗੱਲ? ਕੋਈ ਆਪਣੇ ਹਿੱਤ ਦੀ ਗੱਲ ਕਰ ਸਕਦਾ ਕੋਈ? ਕਿਸੇ ਤੇ ਕੇਸ ਪਿਆ ਹੋਵੇ ਝੂਠਾ, ਕਿਸੇ ਚੋਰੀ 'ਚ ਫੜ ਹੋ ਗਿਆ ਹੋਵੇ, ਉਹ ਕਹੇ ਜਾ ਕੇ ਸੈਂਟਰ ਦੀਆਂ ਮਿੰਨਤਾਂ ਕਰੇ ਤੇ ਮੈਨੂੰ ਉਸ ਕੇਸ ਤੋਂ ਛੁਡਾ ਦਿਓ, ਉਹ ਚਲਾ ਜਾਵੇ ਚਲਾ ਜਾਵੇ। ਉਹਦੇ ਨਾਲ ਜਿਹੜੇ ਲੱਗ ਕੇ ਅਸੀਂ ਕਾਹਤੋਂ ਜਾਈਏ ਜਿਨ੍ਹਾਂ ਦਾ ਕੋਈ ਮੇਲ ਨਹੀਂ ਤੇ ਅੱਗ ਤੇ ਪਾਣੀ ਦਾ ਵੀ ਕਦੇ ਮੇਲ ਹੋਇਆ ਯਾਰੋ? ਬੇਨਤੀ ਕਰਦਾ, ਕੱਲੇ ਮੰਗਾਂ ਦੀ ਨਹੀਂ ਗੱਲ ਹੈ, ਉਹ ਸਾਡੀ ਹੋਂਦ ਨੂੰ ਖਤਰਾ ਹੈ। ਜਿਹੜੇ ਸੰਵਿਧਾਨ ਦੇ ਤਹਿਤ ਅਸੀਂ ਇੱਥੇ ਬੈਠੇ ਹਾਂ, ਉਹ ਸੰਵਿਧਾਨ ਨੂੰ ਬਦਲਿਆ ਜਾ ਰਿਹਾ ਹੈ। ਡਾਕਟਰ ਭੀਮ ਰਾਓ ਅੰਬੇਡਕਰ ਤਾਂ ਫੋਟੋ ਲਾਈ ਜਾਊਗੀ, ਪਰ ਉਹਦੇ ਲਿਖੇ ਸੰਵਿਧਾਨ ਨੂੰ ਤਾਰ ਤਾਰ ਕੀਤਾ ਜਾ ਰਿਹਾ ਹੈ। ਉਹ ਜੇ ਉਹ ਬਦਲ ਜਾਂਦਾ ਹੈ, ਦੱਸੋ ਨੁਕਸਾਨ ਕਿਹਦਾ ਹੋਣਾ? ਸਾਨੂੰ ਬੈਠਣ ਦਾ ਹੱਕ ਨਹੀਂ ਰਹਿਣਾ, ਸਾਨੂੰ ਖੜਨ ਦਾ ਹੱਕ ਨਹੀਂ ਰਹਿਣਾ, ਸਾਨੂੰ ਬੋਲਣ ਦਾ ਹੱਕ ਨਹੀਂ ਰਹਿਣਾ, ਸਾਨੂੰ ਭਾਈਚਾਰਕ ਜਿਹੜਾ ਏਕਤਾ ਉਹ ਨਹੀਂ ਰਹਿਣੀ। ਜਿੱਥੇ ਭਾਈਚਾਰਕ ਏਕਤਾ ਤੋੜ ਕੇ ਦੰਗੇ ਫਸਾਦ ਕਰਕੇ ਸਰਕਾਰਾਂ ਰਾਜ ਕਰਦੀਆਂ ਹੋਣ ਤੇ ਅਸੀਂ ਚੁੱਪ ਕਰਕੇ ਬੈਠੀਏ, ਗੱਲ ਸਮਝ ਨਾ ਸਕੀਏ, ਗੱਲਾਂ ਕਰੀਏ ਕਿਸੇ ਦੇ ਬੈਠਣ ਦੀਆਂ, ਉਹ ਦੁਖਦਾਇਕ ਹੁੰਦੀਆਂ। ਮੇਰੇ ਵੀਰੋ, ਸਾਨੂੰ ਲੜਨਾ ਪਊਗਾ ਇਸ ਗੱਲ ਤੇ। ਤੇ ਆਹ ਜਿਹੜਾ ਸੰਵਿਧਾਨ ਬਦਲਿਆ ਜਾ ਰਿਹਾ ਹੈ, ਇਹ ਬਿਲਕੁਲ ਨਹੀਂ ਬਦਲਿਆ ਜਾ ਸਕਦਾ। ਇਹ ਕਿਸੇ ਦੇ ਦੂਜੇ ਦਾ ਨਹੀਂ, ਹਿੰਦੁਸਤਾਨ ਦਾ ਸੰਵਿਧਾਨ ਜਿਹੜਾ ਸਾਰੇ ਲੋਕਾਂ ਨੂੰ ਹੱਕ ਹਕੂਕ ਦਿੰਦਾ ਹੈ, ਉਹ ਬਦਲਣ ਦੀ ਗੱਲ ਕਰਦੇ ਹੈ। ਤਿਰੰਗਾ ਝੰਡਾ ਲਹਿਰਾਉਣ ਦੀ ਜੰਮੂ ਕਸ਼ਮੀਰ 'ਚ ਗੱਲ ਕਰਦੇ ਹੈ, ਤੇ ਜੇ ਆਪਣੇ ਦਫ਼ਤਰ ਦੀ ਕੋਈ ਗੱਲ ਕਰੇ ਤੇ ਤੁਹਾਡਾ ਦਫ਼ਤਰ ਨਾਗਪੁਰ ਹੈ ਆਰਐਸਐਸ ਦਾ, ਤੁਸੀਂ ਕਿਹੜਾ ਝੰਡਾ ਚੜਾਇਆ ਉੱਥੇ, ਦੱਸੋ ਤਾਂ ਮੈਨੂੰ। ਉੱਥੇ ਤਿਰੰਗਾ ਝੰਡਾ ਨਹੀਂ ਲਹਿਰਾਇਆ, ਉੱਥੇ ਜਿਹੜਾ ਭਗਵਾ ਚੜਾਇਆ ਵਾ, ਕਿਉਂਕਿ ਹਿੰਦੂ ਰਾਸ਼ਟਰਵਾਦ ਦੀਆਂ ਗੱਲਾਂ ਕਰਦੇ ਮੇਰੇ ਵੀਰੋ। ਇਹਨਾਂ ਦੀਆਂ ਖਾਣ ਦੀਆਂ ਹੋਰ, ਦਿਖਾਣ ਦੀਆਂ ਹੋਰ ਹੈ। ਸੱਠ ਕਰੋੜ ਬੰਦਾ, ਮੈਂ ਕੋਈ ਧਾਰਮਿਕ ਦੂਜੇ ਦੇ ਖਿਲਾਫ ਨਹੀਂ ਹਾਂ, ਕੀ ਪ੍ਰਚਾਰ ਕੀਤਾ ਜਾ ਰਿਹਾ ਹੈ। ਹਜ਼ਾਰਾਂ ਲੋਕ ਉੱਥੇ ਮੌਤ ਮਰ ਗਏ ਵਿਚਾਰੇ ਜਿਹੜੇ ਗਏ, ਕੋਈ ਪ੍ਰਬੰਧ ਨਹੀਂ, ਲੋਕਾਂ ਦੀ ਲੁੱਟ ਹੋਈ ਉੱਥੇ। ਉਹ ਰੋਟੀ ਦਾ ਵੀ ਪ੍ਰਬੰਧ ਕਰੋ, ਮੇਰੇ ਧਰਮ ਦੀ ਗੱਲ ਨਾਲ ਆਣ ਦੀ ਨਾ ਕਰੋ ਵੀ ਸੱਠ ਕਰੋੜ ਨਾਲ ਆਇਆ ਬੰਦਾ। ਆ ਜਿਹੜੇ ਸਵੇਰ ਨੂੰ ਪੰਜ ਕਿਲੋ ਦਾਣਿਆਂ ਨੂੰ ਲਾਈਨਾਂ ਲੱਗੀਆਂ ਹੁੰਦੀਆਂ, ਉਹਨਾਂ ਦੇ ਵੀ ਵਿਚਾਰਿਆਂ ਦਾ ਪ੍ਰਬੰਧ ਕਰੋ ਕੋਈ। ਜਿਹੜੇ ਕਿਸਾਨ ਮਰਦੇ, ਸਾਡੀ ਜਨਸਨ ਦਾ ਭਾਅ ਦਿਓ, ਇਹਨਾਂ ਦਾ ਵੀ ਕੋਈ ਪ੍ਰਬੰਧ ਕਰੋ।
ਤੁਸੀਂ ਗਊ ਰਕਸ਼ਾ ਦੀ ਤਾਂ ਗੱਲ ਕਰਦੇ ਆ, ਬੰਦੇ ਦੀ ਰਕਸ਼ਾ ਦੀ ਕੋਈ ਇੱਥੇ ਗੱਲ ਨਹੀਂ ਕਰਦਾ। ਸੋ ਮੈਂ ਬੇਨਤੀ ਕਰਦਾ, ਇਹਨਾਂ ਸਾਰੀਆਂ ਗੱਲਾਂ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਜੇ ਸਾਰੇ ਹੀ ਏਜੰਡੇ ਨੂੰ ਸਮਝਾਂਗੇ, ਇਹ ਸਾਰਾ ਇੱਕ ਦੂਜੇ ਨਾਲ ਮਿਲਿਆ ਹੈ। ਕਹਿੰਦੇ ਸੀਗੇ ਇਹਨੂੰ ਕੋਈ ਰੋਕ ਨਹੀਂ ਸਕਦਾ, ਬਾਹਾਂ ਲਾ ਲਾ ਕੇ ਕਹਿੰਦੇ ਸੀਗੇ ਚਾਰ ਸੌ ਪਾਰ, ਚਾਰ ਸੌ ਪਾਰ। ਜਦੋਂ ਸਾਰੀਆਂ ਪਾਰਟੀਆਂ ਇਕੱਠੀਆਂ ਹੋਈਆਂ ਤਾਂ ਕਿੱਥੇ ਗਿਆ ਚਾਰ ਸੌ ਪਾਰ? ਦੋ ਸੌ ਚਾਲੀਆਂ ਤੇ ਡੱਕਾ ਲਾਤਾ ਅਗਲਿਆਂ ਨੇ, ਪਹਿਲਾਂ ਹਿੱਲ ਕੇ ਦੱਸ ਗਾਂਹ ਨੂੰ। ਜੇ ਕਿਤੇ ਚਾਰ ਸੌ ਪਾਰ ਹੋ ਜਾਂਦੇ ਤਾਂ ਆਹ ਹਾਲਤ ਨਹੀਂ ਸੀਗੀ ਹੋਣੀ, ਇਹ ਹਿਟਲਰੀ ਹੋਣੀ ਸੀਗੀ ਬਾਈ ਜੀ। ਸੋ ਮੈਂ ਬੇਨਤੀ ਕਰਦਾ, ਅਸੀਂ ਬਿਲਕੁਲ ਡੱਲੇਵਾਲ ਸਾਹਿਬ ਤੋਂ ਕੋਈ ਵਿਰੋਧੀ ਨਹੀਂ ਹਾਂ। ਜਿਹੜਾ ਵੀ ਸੰਘਰਸ਼ ਕਰਦਾ ਅਸੀਂ ਹਮਾਇਤ ਕਰਦੇ ਹਾਂ, ਪਰ ਸੰਘਰਸ਼ ਨੂੰ ਕੁਰਾਹੇ ਪਾਉਂਦਾ ਜਦੋਂ ਉਹਦੀ ਰਿਕੁਐਸਟ ਕਰਦੇ ਜਾ ਕੇ, ਉਹ ਸੰਘਰਸ਼ਾਂ ਨੂੰ ਕੁਰਾਹੇ ਨਾ ਪਾਓ, ਏਕਤਾ ਕਰਕੇ ਹੀ ਇਕੱਠੇ ਹੋ ਕੇ ਲੜੀਏ, ਏਕਤਾ 'ਚ ਬਲ ਹੈ। ਇਹ ਵੀ ਨਾ ਕਰੋ ਭਗਤ ਸਿੰਘ ਤੇ ਭਗਤ ਸਿੰਘ ਨੂੰ ਫੜਾਉਣ ਵਾਲਾ ਬਰਾਬਰ ਹੋਊਗਾ, ਇਹ ਕਦਾਚਿਤ ਨਹੀਂ ਹੋ ਸਕਦਾ। ਭੀੜਾਂ ਲੰਬੀਆਂ ਹੋ ਸਕਦੀਆਂ, ਪਰ ਇਨਸਾਫ ਦੀ ਗੱਲ ਉਹ ਲੋਕ ਕਰ ਸਕਦੇ ਆ ਜਿਨ੍ਹਾਂ ਨੂੰ ਇਨਸਾਫ ਦੀ ਮਹੱਤਤਾ ਬਾਰੇ ਪਤਾ ਹੋਵੇ, ਜਿਹਨੂੰ ਮੰਗ ਦੀ ਮਹੱਤਤਾ ਬਾਰੇ ਪਤਾ ਹੋਵੇ, ਜਿਹਨੂੰ ਸਰਕਾਰ ਦੇ ਖਾਸੇ ਬਾਰੇ ਪਤਾ ਹੋਵੇ। ਇਹ ਇਹ ਆਸ ਰੱਖ ਕੇ ਸੰਘਰਸ਼ ਕਰੋ, ਅਸੀਂ ਲੜਾਂਗੇ, ਸਾਡੇ ਤੇ ਤਰਸ ਖਾ ਲੈਣਾ, ਤਰਸ ਖਾ ਕੇ ਸਾਡੀ ਮੰਗ ਨੇ ਮੰਨ ਜਾਣਾ, ਕਦਾਚਿਤ ਨਹੀਂ ਕੋਈ ਮੰਨ ਸਕਦਾ। ਇਹ ਕਲਾਸਾਂ ਦੀ ਗੱਲ ਹੈ, ਇੱਥੇ ਜਮਾਤਾਂ ਦੀ ਨਹੀਂ ਹੈ, ਨਾ ਕਿ ਜਾਤਾਂ ਪਾਤਾਂ ਦੀ ਹੈ, ਇਹ ਕਲਾਸਾਂ ਦੀ ਗੱਲ ਹੈ। ਇਹ ਉਸ ਕਲਾਸ ਦੇ ਨੁਮਾਇੰਦੇ ਹੈ ਜਿਹੜੀ ਕਲਾਸ ਕਿਸਾਨਾਂ ਤੇ ਮਜ਼ਦੂਰਾਂ ਦਾ ਖੂਨ ਚੂਸ ਕੇ ਇਜਾਰੇਦਾਰ ਕਾਰਪੋਰੇਟ ਘਰਾਣਿਆਂ ਨੂੰ ਜਿਹੜੇ ਹਿੱਤ ਪੂਰਦੇ ਹੈ, ਇਹ ਉਹਨਾਂ ਦੀ ਰਾਖੀ ਕਰਦੇ ਹੈ। ਇਹ ਹਰ ਸਕੀਮ, ਹਰ ਖਰੜਾ ਤਿਆਰ ਹੀ ਇਸੇ ਕਰਕੇ ਕਰਦੇ ਹੈ ਕਿ ਇਹਨੂੰ ਅਡਾਨੀ ਅੰਬਾਨੀ ਨੂੰ ਕਿਵੇਂ ਲਾਭ ਪਹੁੰਚਾਉਣਾ ਹੈ। ਜਿਹੜਾ ਖੇਤੀ ਤੇ ਪਏ ਹੈ, ਇੱਕੋ ਹੀ ਗੱਲ ਮੈਂ ਕਹਿ ਕੇ ਬੈਠਣ ਲੱਗਾ, ਇਹਨਾਂ ਨੂੰ ਇਹ ਦਿਖਦਾ ਹੈ ਕਰੋਨਾ ਦੇ ਵਿੱਚ ਸਾਰੀਆਂ ਚੀਜ਼ਾਂ ਤੋਂ ਘਾਟਾ ਹੋਇਆ ਸੀਗਾ, ਸਾਰੀਆਂ ਚੀਜ਼ਾਂ ਜੀਐਸਟੀ ਨੇ ਛੋਟੇ ਦੁਕਾਨਦਾਰ ਦੂਜਾ ਹੋ ਗਿਆ, ਸਾਰਾ ਕੁਝ ਨੁਕਸਾਨ ਹੋਇਆ, ਪਰ ਇੱਕ ਗੱਲ ਜਿਹੜੀ ਖਤਮ ਨਹੀਂ ਹੋ ਸਕੀ। ਜਦ ਇਹ ਸੋਚਿਆ ਕਾਰਪੋਰੇਸ਼ਨ ਨੂੰ ਦਿਖਦਾ ਹੈ, ਜਿਹੜੇ ਕਾਰਪੋਰੇਟ ਘਰਾਣੇ ਹੈ, ਤੇ ਜਿਹੜਾ ਕਿਸਾਨੀ ਹੈ, ਜਿਹੜਾ ਅਨਾਜ ਹੈ, ਇਹ ਹਰ ਹਾਲਤ ਬੰਦੇ ਨੂੰ ਚਾਹੀਦਾ ਚਾਹੀਦਾ, ਸੰਕਟ ਜਿੰਨਾ ਮਰਜ਼ੀ ਹੋਵੇ। ਜੇ ਇਹਦੇ ਤੇ ਕਬਜ਼ਾ ਕਰ ਲਿਆ ਜਾਵੇ ਸਾਰਾ ਕੁਝ ਸਾਡੀ ਮੁੱਠੀ 'ਚ ਆ ਜਾਊਗਾ। ਜਿਹੜਾ ਪਹਿਲੇ ਦਿਨ ਕਿਹਾ ਸੀਗਾ, ਅੱਜ ਮੈਂ ਫੇਰ ਕਹਿਣ ਲੱਗਾ, ਸਾਡੀ ਕਿਸਾਨੀ ਨੇ, ਸਾਡੇ ਬਲਵੀਰ ਸਿੰਘ ਰਾਜੇਵਾਲਾ ਨੇ, ਉਗਰਾਹਾਂ ਜੀ ਨੇ, ਸਾਰਿਆਂ ਨੇ ਇਹ ਗੱਲ ਕਹੀ ਸੀਗੀ ਤੇ ਅੱਜ ਕਿਸਾਨ ਨੂੰ ਮਜ਼ਦੂਰ ਤੇ ਮਜ਼ਦੂਰ ਨੂੰ ਗੁਲਾਮ ਬਣਾਇਆ ਜਾ ਰਿਹਾ ਹੈ। ਕਈਆਂ ਲੋਕਾਂ ਨੇ ਇਹ ਕਿਹਾ, ਉਹ ਜੱਟ ਤਾਂ ਸੁਹਾਗੇ ਤੇ ਮਾਣ ਨਹੀਂ, ਨੇੜੇ ਤਾਂ ਆ ਕੇ ਦੱਸੇ ਜ਼ਮੀਨ ਕਿਵੇਂ ਲੈ ਜਾਊਗਾ। ਉਹ ਤੁਹਾਤੋਂ ਲਿਜਾਣੀ ਨਹੀਂ ਹੈ, ਤੁਹਾਡੀ ਖੋਹਣੀ ਨਹੀਂ ਹੈ, ਨੀਤੀਆਂ ਇਹੋ ਜਿਹੀਆਂ ਬਣਾ ਦੇਣੀਆਂ ਕਿ ਤੁਸੀਂ ਆਪਣੀ ਮਰਜ਼ੀ ਤੇ ਕੋਈ ਫਸਲ ਨਹੀਂ ਬੀਜ ਸਕਦੇ। ਜੋ ਅਸੀਂ ਕਹਾਂਗੇ ਉਹ ਤੁਹਾਨੂੰ ਬੀਜਣੀ ਪਊਗੀ, ਜ਼ਮੀਨ ਤੁਹਾਡੀ ਹੋਊਗੀ ਤੇ ਕੰਮ ਮੇਰੇ ਇਸ਼ਾਰੇ ਤੇ ਕਾਰਪੋਰੇਟ ਘਰਾਣੇ ਤੇ ਕਰਨਾ ਪਊਗਾ। ਫਿਰ ਤੁਸੀਂ ਮਜ਼ਦੂਰਾਂ ਦੀ ਤਰ੍ਹਾਂ ਕੰਮ ਕਰਨਗੇ। ਵੇਚਣ ਅਸੀਂ ਜਾਣਾ ਹੈ, ਖਰੀਦਣ ਅਸੀਂ ਜਾਣਾ ਹੈ, ਤੁਹਾਨੂੰ ਤਾਂ ਮਿਹਨਤ ਮਿਹਨਤ ਦਾ ਮੁੱਲ ਹੀ ਦਿਹਾੜੀਆਂ ਮੰਗਣੀ ਦੂਜਾ ਦੇਣਾ। ਆਹ ਹੈ ਅਸਲ ਕਾਰਨ। ਆਹ ਉਪਜਾਊ ਜ਼ਮੀਨ ਸਾਰੀ ਦੂਜਿਆਂ 'ਚ ਦੇਣ ਲੱਗ ਪਏ ਸਾਰੇ ਕਾਰਪੋਰੇਟਾਂ ਨੂੰ। ਹਜ਼ਾਰਾਂ ਏਕੜ ਜ਼ਮੀਨ ਉਪਜਾਊ ਜ਼ਮੀਨ ਆ ਜਿਹੜੀਆਂ ਸੜਕਾਂ ਤੇ ਦੂਜਿਆਂ ਸਾਰਾ ਦੇ ਰਹੇ, ਕਹਿੰਦੇ ਮਤਲਬ ਉਹਨਾਂ ਨੂੰ ਦੇ ਦੇਣੀ ਹੈ। ਕਹਿੰਦਾ ਉਪਜਾਊ ਜ਼ਮੀਨ ਨੂੰ ਗਲਤ ਪਾਸੇ ਦੇ ਦੇਣਾ। ਦੱਸੋ ਕਿਵੇਂ ਆਪਾਂ ਅਨਾਜ ਜਿਹੜਾ ਦੂਜਾ ਕਰਾਂਗੇ? ਸਾਡੇ ਤੇ ਜ਼ੁਲਮ ਹੈ। ਸਾਡਾ ਤਾਂ ਜਿਹੜਾ ਆ ਝੋਨਾ ਹੈ, ਸਾਡਾ ਤਾਂ ਖਾਜਾ ਹੀ ਨਹੀਂ ਹੈ। ਅਸੀਂ ਤਾਂ ਪਰਉਪਕਾਰ ਕਰ ਰਹੇ ਹਾਂ। ਅਸੀਂ ਤਾਂ ਝੋਨਾ ਪੈਦਾ ਕਰਕੇ ਹਿੰਦੁਸਤਾਨ ਨੂੰ ਮਤਲਬ ਖਾਣ ਦੀ ਗੱਲ ਕਰਦੇ ਹਾਂ। ਇਹ ਸਾਡੇ ਝੋਨੇ ਨੂੰ ਰੋਲ ਕੇ ਕੱਟ ਲਾ ਕੇ ਫੇਰ ਖਰੀਦਦੇ ਸਾਰਾ। ਸੋ ਮੇਰੀ ਬੇਨਤੀ ਹੈ, ਛੋਟੀ ਜਿਹੀ ਗੱਲ ਤੋਂ, ਛੋਟੇ ਲਾਭ ਤੋਂ ਆ ਹੋਇਆ ਨਹੀਂ। ਜਦ ਕਿਸਾਨ ਲੜੇ ਤੇ ਕੁਝ ਲੋਕਾਂ ਨੇ ਆ ਮੋਗੇ ਦੇ ਨੇੜੇ ਸੀਲੋ ਜਿਹੜੇ ਆ ਲੋਕਾਂ ਨੇ ਉਹ ਬਣਾਏ ਹੋਏ ਬੜੇ ਬੜੇ ਗੋਦਾਮ, ਉਹਨਾਂ ਤੇ ਪੰਜਾਹ ਰੁਪਏ ਨੂੰ ਉਹਨਾਂ ਨੇ ਵੱਧ ਦਿੱਤੇ, ਪੰਜਾਹ ਪੰਜਾਹ ਰੁਪਏ। ਮੈਂ ਟਰਾਲੇ ਟਰੱਕ ਲੈ ਕੇ ਉੱਧਰ ਨੂੰ ਜਾਂਦੇ ਦੇਖੇ, ਉੱਤੇ ਪੰਜਾਹ ਰੁਪਏ ਵੱਧ ਮਿਲਦੇ ਆ। ਤੇ ਜਦੋਂ ਤੱਕ ਆਹ ਮਾਰਕੀਟ ਕਮੇਟੀਆਂ ਜਿਹੜੀਆਂ ਵਿੱਚ ਹੈਗੀਆਂ, ਇਹ ਹੈਗੀਆਂ, ਇਹ ਸਰਕਾਰੀ ਮੰਡੀਆਂ ਹੈਗੀਆਂ ਮਿੱਤਰੋ, ਤੁਹਾਨੂੰ ਵੱਧ ਪੈਸੇ ਦਿੱਤੇ ਜਾ ਸਕਦੇ। ਤੇ ਜਿੱਦਣ ਇਹ ਖਤਮ ਹੋ ਗਈਆਂ, ਫਿਰ ਇੱਕੋ ਹੱਟੀ ਉਹ ਇੱਕ ਪੱਤੀ, ਮੁੜ ਮੁੜ ਜਾਣਾ ਉਸੇ ਹੱਟੀ, ਫਿਰ ਪਤਾ ਲੱਗੂਗਾ ਉਹਨਾਂ ਦੁਕਾਨਾਂ ਦਾ ਮੁੱਲ ਕੀ ਸੀਗਾ। ਤੇ ਸਾਡੀ ਬੇਨਤੀ ਹੈ, ਆ ਜਿਹੜਾ ਮਜ਼ਦੂਰ ਹੈ, ਇਹਦੇ ਤੇ ਵੀ ਇਕੱਲੇ ਤੁਹਾਡੇ ਤੇ ਨਹੀਂ, ਇਹਦੇ ਤੇ ਵੀ ਚਾਰ ਕੋਡ ਲਾਤੇ, ਚਾਰ ਉਨਤਾਲੀ ਜਿਹੜੇ ਲੇਬਰ ਕੋਡ ਸੀਗੇ, ਕਾਨੂੰਨ ਸੀਗੇ, ਉਹਨਾਂ ਨੂੰ ਕੱਟ ਕੇ ਚਾਰ ਕੋਡ ਬਣਾਤੇ। ਉਹਨਾਂ ਦੇ ਵੀ ਹੱਕਾਂ ਹਕੂਕਾਂ ਨੂੰ ਖੋਹਿਆ ਜਾ ਰਿਹਾ ਹੈ। ਉਹਨਾਂ ਦੀ ਦਿਹਾੜੀ ਅੱਠ ਘੰਟੇ ਮਸਾਂ ਹੀ ਲੋਕਾਂ ਨੇ ਲੜ ਲੜ ਕੇ ਬਣਾਈ ਸੀਗੀ, ਸ਼ਿਕਾਗੋ ਦੇ ਵਿੱਚ ਕੁਰਬਾਨੀਆਂ ਦਿੱਤੀਆਂ ਸੀਗੀਆਂ। ਅੱਜ ਬਾਈ ਫੈਕਟਰੀ ਵਾਲਿਆਂ ਨੂੰ ਲਾਭ ਪਹੁੰਚਾਉਣ ਦੀ ਖਾਤਰ ਅੱਠ ਘੰਟੇ ਦੀ ਦਿਹਾੜੀ ਛੱਡ ਕੇ ਬਾਰਾਂ ਘੰਟੇ ਕੀਤੀ ਜਾ ਰਹੀ ਹੈ। ਤੇ ਜਦੋਂ ਅੰਦਰ ਵੜ ਜਾਵੇ, ਪਤਾ ਨਹੀਂ ਗੱਲ ਦਾ ਤੁਹਾਨੂੰ। ਕਈ ਵਾਰੀ ਆਪਾਂ ਖੁਸ਼ ਹੁੰਦੇ, ਚੰਗਾ ਇਹਨਾਂ ਨਾਲ ਇਹੀ ਹੋਣਾ ਚਾਹੀਦਾ। ਜਦ ਅੰਦਰ ਵੜ ਜਾਂਦਾ ਮਜ਼ਦੂਰ, ਮਾਲਕ ਦੀ ਮਰਜ਼ੀ ਹੈ ਬਾਹਰ ਨਿਕਲਣ ਦੇਣਾ ਕਿ ਨਹੀਂ ਨਿਕਲਣ ਦੇਣਾ, ਵਰਕਰ ਦੀ ਮਰਜ਼ੀ ਨਹੀਂ ਹੈ। ਐਵੇਂ ਨਾ ਕਿਤੇ ਭੁਲੇਖਾ ਖਾਇਓ। ਓਵਰ ਟਾਈਮ ਲਾਵੇ, ਜੇ ਮੁੱਕਰ ਜਾਵੇ ਮੈਂ ਨਹੀਂ ਓਵਰ ਟਾਈਮ ਲਾਣਾ, ਤਾਂ ਬੰਦ ਰੱਖ ਦੇ ਗੁਲਾਮਾਂ ਦੀ ਤਰ੍ਹਾਂ, ਜਦੋਂ ਦਿਲ ਕਰੂਗਾ ਉਦਾਂ ਛੱਡ ਦੇ। ਉਹਨਾਂ ਤੋਂ ਬਾਰਾਂ ਘੰਟੇ ਦਾ ਕੰਮ ਕਰਾ ਕੇ ਅੱਠ ਘੰਟੇ ਦਾ ਦਿਹਾੜੀ ਦਿੰਦੇ। ਆਹ ਜ਼ਬਰ ਹੋ ਰਿਹਾ, ਇਸਤਰੀਆਂ ਨਾਲ ਜ਼ਬਰ ਹੋ ਰਿਹਾ, ਮਜ਼ਦੂਰਾਂ ਨਾਲ ਜ਼ਬਰ ਹੋ ਰਿਹਾ, ਕਿਸਾਨਾਂ ਨਾਲ ਜ਼ਬਰ ਹੋ ਰਿਹਾ। ਵਿਦਿਆਰਥੀਆਂ ਦੀ ਵਿੱਦਿਆ ਇੰਨੀ ਮਹਿੰਗੀ ਕਰਤੀ ਤੇ ਮਾਪੇ ਪੜ੍ਹਾ ਹੀ ਨਹੀਂ ਸਕਦੇ। ਰੁਜ਼ਗਾਰ ਖਤਮ ਕਰਤਾ, ਰਹਿ ਕੀ ਗਿਆ ਸਾਡੇ ਤੇ? ਸਭ ਕੁਝ ਠੇਕੇ ਤੇ ਭੇਜ ਦਿੱਤਾ।
ਆ ਬੁੱਢਾ ਬਿਮਾਰ ਹੋ ਜਾਏ ਬਾਪੂ ਤੇ ਮਾਂ, ਜਾ ਕੇ ਤਾਂ ਦੱਸੋ ਯਾਰੋ, ਸਰਕਾਰੀ ਹਸਪਤਾਲ ਤਾਂ ਖਤਮ ਕਰਤੇ, ਅਸੀਂ ਚੁੱਪ ਕਰਕੇ ਬੈਠੇ ਹਾਂ। ਲੱਖ ਰੁਪਈਆ ਜਮ੍ਹਾਂ ਕਰਾ ਦਿਓ ਤਾਂ ਪਰਚੀ ਬਣਦੀ ਹੈ, ਨਹੀਂ ਬਾਪੂ ਮਰ ਜਾਵੇ ਤੇ ਮਾਂ ਮਰ ਜਾਵੇ। ਤੇ ਬਾਅਦ 'ਚ ਇਹ ਕਹਿ ਦਿੰਦੇ ਸਾਨੂੰ ਬਾਪੂ ਦੀ ਉਮਰ ਇੰਨੀ ਸੀਗੀ, ਲੰਬੀ ਲਿਖੀ ਗਈ। ਇਹ ਕਿਹੜੀ ਮੈਂ ਮਾਤਾ ਹੈ ਜਿਹੜੀ ਦੋ ਤਿੰਨ ਤਰ੍ਹਾਂ ਲਿਖਦੀ ਹੈ? ਤਕੜਿਆਂ ਦੇ ਉਮਰ ਵੱਧ ਜਾਂਦੀ ਤੇ ਘਟਿਆ ਜਿਹੜੇ ਆ ਵਿਚਾਰੇ ਨਹੀਂ ਇਲਾਜ ਕਰਦੇ, ਉਹ ਹਸਪਤਾਲ ਵਿੱਚ ਬਿਨਾਂ ਇਲਾਜ ਤੋਂ ਮਰ ਜਾਂਦੇ। ਇਹ ਕਿਹੜੀ ਮੈਂ ਮਾਤਾ ਹੈ ਜੇ ਸਾਡੀ ਜੇਬ 'ਚ ਪੈਸੇ ਨਾ ਹੋਣ, ਤਾਂ ਮੁੰਡਾ ਅੱਠਵੀਂ ਤੋਂ ਬਾਅਦ ਪੜ੍ਹਦਾ ਨਹੀਂ ਹੈ ਤੇ ਇਹ ਕਹਿ ਦੇਵੇ ਜਿਹੜੀ ਤੁਹਾਡੇ ਮੁੰਡੇ ਦੇ ਭਾਗਾਂ 'ਚ ਵਿੱਦਿਆ ਨਹੀਂ ਹੈ। ਉਹ ਵਿੱਦਿਆ ਤਾਂ ਹੈਗੀ, ਸਾਡੀ ਜੇਬ 'ਚ ਪੈਸੇ ਨਹੀਂ ਹਨ। ਕਿਉਂ ਮਗਰ ਲੱਗਦੇ ਯਾਰ? ਆ ਲੇਡੀ ਸਭ ਤੋਂ ਵੱਧ ਜਾਂਦੀਆਂ ਧਾਰਮਿਕ ਸਥਾਨਾਂ ਤੇ। ਜਦ ਕਠੂਏ ਕਠੂਆ ਦੇ ਵਿੱਚ, ਕਠੂਆ ਮੰਦਰ ਦੇ ਵਿੱਚ, ਤੇ ਮੰਦਰ ਦੇ ਵਿੱਚ ਬਲਾਤਕਾਰ ਹੋਇਆ ਪੁਜਾਰੀ ਤੇ ਪੁਜਾਰੀ ਮੁੰਡੇ ਨੇ ਕੀਤਾ। ਚੀਕਾਂ ਮਾਰੀਆਂ ਉਸ ਕੁੜੀ ਨੇ, ਚੀਕਾਂ ਨਾਬਾਲਗ ਨੇ, ਰੱਬ ਨੇ ਸੁਣਿਆ ਹੀ ਨਹੀਂ ਹੈ। ਬੋਲਾ ਰੱਬ ਚੁੱਪ ਕਰਕੇ ਬੈਠਾ ਰਿਹਾ, ਕਿਸੇ ਨੂੰ ਨਹੀਂ ਆਵਾਜ਼ ਰੱਬ ਨੂੰ ਨਹੀਂ ਸੁਣੀ। ਤੇ ਜੇ ਸਰਕਾਰ ਨੂੰ ਆਵਾਜ਼ ਸੁਣੀ ਤੇ ਉਹਨਾਂ ਦੀ ਸੁਣੀ ਬਲਾਤਕਾਰੀਆਂ ਦੀ, ਉਹ ਬਰੀ ਕਰ ਦਿੱਤੇ। ਕਹਿੰਦੇ ਕਸੂਰ ਹੀ ਇਹਦਾ, ਇਹ ਮੁਸਲਮਾਨਾਂ ਦੀ ਕੁੜੀ ਜਿਹੜੀ ਮੱਝਾਂ ਚਾਰਦੀ ਸੀਗੀ, ਇਹ ਮੰਦਰ ਦੇ ਵਿੱਚ ਗਈ ਕਿਉਂ? ਆਹ ਸਰਕਾਰਾਂ ਦਾ ਇਨਸਾਫ। ਇਹ ਵਿਤਕਰੇ ਪਾ ਕੇ ਸਾਨੂੰ ਲੁੱਟਣਾ ਚਾਹੁੰਦੇ ਆ, ਸਾਨੂੰ ਫੁੱਟ ਪਾ ਕੇ ਸਾਡੀਆਂ ਜਥੇਬੰਦੀਆਂ ਨੂੰ ਕਮਜ਼ੋਰ ਕਰਨਾ ਚਾਹੁੰਦੇ ਆ। ਮੈਂ ਬੇਨਤੀ ਕਰਨੀ ਹੈ, ਮੈਂ ਤੁਹਾਡੀ ਹਰ ਇੱਕ ਮੰਗ ਦਾ ਸਮਰਥਨ ਕਰਦਾ, ਮੈਂ ਸੀਆਈਟੀਯੂ ਵੱਲੋਂ ਐਲਾਨ ਕਰਦਾ, ਜਿੱਥੇ ਵੀ ਤੁਹਾਡੀ ਲੜਾਈ ਸ਼ੁਰੂ ਹੋਵੇ ਅਸੀਂ ਡਟ ਕੇ ਖੜੇ ਹੋਵਾਂਗੇ। ਅਸੀਂ ਜਦ ਤੁਸੀਂ ਛੱਬੀ ਸਤਾਈ ਨੂੰ ਗਏ, ਉਦੋਂ ਵੀ ਹਿੰਦੁਸਤਾਨ ਦੀ ਵਰਕਿੰਗ ਕਲਾਸ ਨੇ ਤਿੰਨ ਦਿਨ ਲਗਾਤਾਰ ਤੁਹਾਡੇ ਹੱਕ ਦੇ ਤਿੰਨ ਵਾਰ ਲਗਾਤਾਰ ਹਿੰਦੁਸਤਾਨ ਬੰਦ ਕੀਤਾ। ਉਦੋਂ ਜਿੱਤ ਹੋਈ ਜਦੋਂ ਜੈ ਜਵਾਨ ਜੈ ਕਿਸਾਨ ਦਾ ਨਾਰਾ ਬਹੁਤ ਮਹਾਨ ਹੈ, ਪਰ ਜਦ ਇਹਦੇ ਬਰਾਬਰ ਲੱਗਣ ਲੱਗ ਪਿਆ ਕਿਸਾਨ ਮਜ਼ਦੂਰ ਏਕਤਾ, ਛੋਟੇ ਕਿਸ ਦਿਹਾੜੀਦਾਰ ਦੀ, ਛੋਟੇ ਦੁਕਾਨਦਾਰ ਦੀ, ਜਦ ਉਹਨਾਂ ਦੀ ਏਕਤਾ ਦੀ ਆੜ੍ਹਤੀ ਦੀ ਜਦ ਗੱਲ ਹੋਈ ਤਾਂ ਫਿਰ ਥਿੜਕੇ ਕਿ ਨਹੀਂ ਥਿੜਕੇ? ਸੋ ਉਸ ਜਥੇਬੰਦੀ ਜਿਹੜੇ ਪਹਿਲੇ ਅਸੀਂ ਸ਼ੁਰੂ ਕੀਤਾ ਸੀਗਾ, ਸੰਤੋਖ ਜੀ, ਅਵਤਾਰ ਜੀ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਉਹਨੂੰ ਮੁੜ ਕੇ ਸਜੀਵ ਕਰੋ। ਉਹਨਾਂ ਲੋਕਾਂ ਨੂੰ ਜਿਹੜੀ ਗੱਲ ਤੋਂ ਆਪਾਂ ਜਿੱਤੇ, ਉਹਨਾਂ ਲੋਕਾਂ ਨੂੰ ਨਾਲ ਇਕੱਠੇ ਹੋ ਕੇ ਲੜਾਈ ਕਰੀਏ ਤੇ ਬਾਈ ਆਪਾਂ ਜਿੱਤਾਂਗੇ। ਇੱਕ ਗੱਲ ਮੈਂ ਕਹਿਣੀ ਆ, ਇਹਦੇ ਵਿੱਚ ਲਿਖਿਆ ਹੈ, ਕਹਿੰਦੇ ਪਾਣੀ ਥੱਲੇ ਦਾ ਮੁੱਕ ਰਿਹਾ, ਨਹਿਰਾਂ ਰਸਤੇ ਨਹਿਰ ਦਾ ਪਾਣੀ ਜਿਹੜਾ ਲਾਇਓ, ਸਰਕਾਰ ਕਹਿੰਦੀ ਹੈ। ਮੈਂ ਲਾ ਨਹਿਰ ਦੀ ਗੱਲ ਕਰਨਾ ਚਾਹਨਾ। ਉੱਨੀ ਸੌ ਅਠੱਤਰ ਦੇ ਵਿੱਚ, ਨੋਟ ਕਰ ਲਿਓ ਮੇਰੀ ਗੱਲ, ਉੱਨੀ ਸੌ ਅਠੱਤਰ ਦੇ ਵਿੱਚ ਕੰਢੀ ਨਹਿਰ ਜਿਹੜੀ ਹੈ ਉਹ ਪਾਸ ਹੋਇਆ ਸੀਗਾ ਪ੍ਰੋਜੈਕਟ ਉੱਨੀ ਸੌ ਅਠੱਤਰ ਦੇ ਵਿੱਚ, ਉਹ ਤਲਵਾੜੇ ਤੋਂ ਚੱਲਣੀ ਸੀਗੀ। ਅੱਜ ਕਿਹੜਾ ਉੱਨੀ ਸੌ ਪੱਚੀ, ਵੀਹ ਸੌ ਪੱਚੀ ਹੋ ਗਿਆ, ਸਾਲ ਦੱਸ ਦਿਓ ਕਿੰਨੇ ਹੋ ਗਏ। ਉਹ ਪ੍ਰੋਜੈਕਟ ਕਾਮਯਾਬ ਨਹੀਂ ਹੋਇਆ। ਆਹ ਹੈ ਲੋਕਾਂ ਦੇ ਹਿੱਤ ਦੀ ਗੱਲ ਤੇ ਆਹ ਹੈ ਨਹਿਰ ਦਾ ਪਾਣੀ ਦੇਣ ਦੀ ਗੱਲ।
ਤੇ ਜਦ ਕੱਢੀ, ਪਤਾ ਕੀ ਹੋਇਆ? ਦੁਨੀਆ 'ਚ ਕਿਤੇ ਨਹਿਰ ਨਹੀਂ ਹੈ। ਪੱਟ ਕੇ ਨਹਿਰਾਂ ਕੱਢਦੇ ਯਾਰ, ਜਿੱਥੇ ਪਾਣੀ ਨਹੀਂ ਪਹੁੰਚ ਸਕਦਾ ਉੱਥੇ ਪਾਣੀ ਪਹੁੰਚਾਤਾ। ਨੈਣਾ ਦੇ ਵੀ ਪਾਣੀ ਪਹੁੰਚਾਤਾ, ਜਿਹੜੀ ਨੰਗਲ ਦੇ ਨਾਲ ਨਾਲ ਨਹਿਰ ਜਾਂਦੀ, ਨੈਣਾ ਦੇ ਵੀ ਚੜਾਈ ਹੈ। ਸਾਡੀ ਨਹਿਰ ਪਾਈਪਾਂ 'ਚ ਪਾਤੀ। ਜਦੋਂ ਗੱਲ ਕਹਿੰਦੇ, ਨਹੀਂ ਜੀ, ਇਹ ਤਾਂ ਉੱਪਰ ਨੂੰ ਚੜ੍ਹ ਨਹੀਂ ਸਕਦਾ, ਇਹ ਤਿੰਨ ਫੁੱਟ ਨਹੀਂ ਚੱਕ ਸਕਦਾ, ਇਹ ਦੋ ਸੌ ਫੁੱਟ ਉੱਪਰ ਨੂੰ ਜਾ ਸਕਦਾ ਜਿੱਥੇ ਲੋਕ ਜਾਣ ਵਾਲੇ ਹੋਣ। ਸੋ ਮੇਰੀ ਬੇਨਤੀ ਹੈ, ਇਹ ਪਖੰਡ ਹੈ ਲੋਕਾਂ ਦੇ। ਆ ਸਾਡੇ ਭਗਵੰਤ ਮਾਨ ਜੀ ਆਏ ਸੀਗੇ ਚਾਂਦਪੁਰ ਰੁੜਕੀ, ਬਾਬੇ ਗੁਰਦਿੱਤੇ ਦੇ ਮੱਥਾ ਟੇਕ ਕੇ ਕਿਹਾ, ਤਿੰਨਾਂ ਮਹੀਨਿਆਂ ਦੇ ਵਿੱਚ ਤੁਹਾਡੇ ਖੇਤਾਂ 'ਚ ਪਾਣੀ ਚੱਲੂਗਾ। ਲੈ ਪਾਣੀ ਦਾ ਕਿਹੜਾ ਚੱਲਣਾ, ਜਿਹੜਾ ਪਹਿਲਾਂ ਦਾ ਉਹ ਵੀ ਸੁਕਾ ਦਿੱਤਾ, ਟਿਊਬਵੈੱਲ ਬੰਦ ਹੋ ਗਏ, ਟਿਊਬਵੈੱਲਾਂ ਦੇ ਆਪਰੇਟਰ ਉਠਾ ਦਿੱਤੇ, ਟਿਊਬਵੈੱਲਾਂ ਦੀ ਮੇਨਟੇਨੈਂਸ ਖਤਮ ਕਰਤੀ। ਲੈ ਕਿਸੇ ਗਰੀਬ ਜਿਹੜੇ ਪਿੰਡ ਕੋਈ ਜਾਣ ਵਾਲਾ ਹੈਗਾ ਉਹਨੂੰ ਚਲਾ ਦਿਓ, ਉਹਨਾਂ ਨੇ ਬੰਦ ਪਏ ਸਾਰੇ ਕੁਝ। ਸੋ ਮੈਂ ਬੇਨਤੀ ਕਰਦਾ, ਆਪਣੇ ਏਕੇ ਨੂੰ ਮਜ਼ਬੂਤ ਕਰੋ, ਆਦਤ ਲੋਕਾਂ ਨੂੰ ਇਹ ਇੱਕ ਇੱਕ ਕਸਮ ਖਾ ਕੇ ਜਾਓ, ਜਦ ਅਗਲੀ ਵਾਰੀ ਆਈਏ ਇੱਕ ਇੱਕ ਬੰਦਾ ਚਾਰ ਚਾਰ ਲੈ ਕੇ ਆਓ। ਮੈਨੂੰ ਮਾੜੀ ਜਿਹੀ ਯਾਦ ਆ ਗਈ ਗੱਲ, ਸਾਡੇ ਕਾਵੜ ਮੇਲ ਹੀ ਸੀਗਾ, ਪਾਰਟੀ ਨੇ ਇੱਕ ਵਾਰੀ ਕੋਟਾ ਲਾਤਾ ਤੇ ਵੀ ਅੱਸੀ ਅੱਸੀ ਬੰਦੇ ਸਾਰੇ ਲੈ ਕੇ ਆਣ। ਪਤਾ ਕੀ ਕਿਹਾ ਉਹਨੇ, ਕੀ ਕੀਤਾ? ਜਿੰਨੇ ਰਿਸ਼ਤੇਦਾਰ ਸੀਗੇ ਸਾਰਿਆਂ ਨੂੰ ਸੁਨੇਹਾ ਦੇ ਦਿੱਤੇ, ਜਦ ਤੁਸੀਂ ਗੁਲਾਬ ਜਾਮਣਾ ਖਾਣ ਨੂੰ ਆ ਸਕਦੇ, ਰਿਸ਼ਤੇਦਾਰ ਸਾਰੇ ਇੱਥੇ ਭੰਡਾਰ ਭਰ ਦੂੰਗੇ ਜਦ ਹੀ। ਤੇ ਜਿਹੜਾ ਬੰਦਾ ਇਸ ਮੇਰੇ ਪ੍ਰੋਗਰਾਮ ਵਿੱਚ ਨਾ ਆਇਆ ਮੇਰੇ ਕਹਿਣ ਤੇ, ਕੋਈ ਰਿਸ਼ਤੇ ਰਿਸ਼ਤੇਦਾਰ ਨਹੀਂ ਹੈ ਮੇਰਾ। ਉਹ ਤਾਂ ਅੱਸੀ ਸੀਗਾ, ਉਹ ਦੋ ਸੌ ਬੰਦਾ ਲੈ ਕੇ ਚਲਾ ਗਿਆ। ਤੇ ਲੋਕ ਇੰਨੇ ਪ੍ਰਭਾਵਿਤ ਹੋਏ ਤੇ ਯਾਰ ਵਾਕਈ ਗੱਲ ਜਿਹੜੀ ਹੈ, ਇਹ ਤਾਂ ਮੰਗਾਂ ਦੀ ਗੱਲ ਕਰਦੇ। ਉਹ ਜਿੱਥੇ ਸਾਡੀਆਂ ਮਾਵਾਂ, ਬੁੱਢੀਆਂ ਭੈਣਾਂ ਮਾਵਾਂ ਪਾਉਂਦੀਆਂ ਸੀਗੀਆਂ ਬਾਤਾਂ, ਅਸੀਂ ਥੱਕਦੇ ਸੀਗੇ ਕਦੇ? ਜਿੱਥੇ ਆਪਣੀਆਂ ਕੋਈ ਬਾਤਾਂ ਪਾਉਂਦਾ ਹੋਵੇ, ਆਪਣੇ ਦੁੱਖ ਦੀਆਂ ਤਕਲੀਫਾਂ ਦੀਆਂ ਬਾਤਾਂ ਪਾਉਂਦਾ ਹੋਵੇ, ਉਹ ਬੰਦਾ ਸਾਨੂੰ ਮਾੜਾ ਲੱਗ ਸਕਦਾ ਕੋਈ? ਸੋ ਆਪਣੀਆਂ ਬਾਤਾਂ ਨੂੰ ਯਾਦ ਕਰਦੇ ਹੋਏ ਏਕੇ ਨੂੰ ਮਜ਼ਬੂਤ ਕਰੋ। ਇਹ ਜਿੱਤ ਤੁਹਾਡੀ ਹੋਊਗੀ। ਇਹ ਭਗਵੰਤ ਵੀ ਹਾਰੂਗਾ ਤੇ ਜਿਹੜਾ ਮੋਦੀ ਵੀ ਹਾਰੂਗਾ, ਕਿਸਾਨੀ ਸੰਯੁਕਤ ਮੋਰਚਾ ਹੀ ਜਿੱਤੂਗਾ। ਅਸੀਂ ਮੰਗ ਕਰਦੇ ਹਾਂ, ਜਿਹੜਾ ਡੱਲੇਵਾਲ ਸਾਹਿਬ ਬੈਠੇ ਆ, ਉਹਨਾਂ ਦੀ ਗੱਲਬਾਤ ਕਰਕੇ ਫੌਰੀ ਤੌਰ ਤੇ ਮਸਲੇ ਨੂੰ ਜਿਹੜਾ ਹੱਲ ਕੀਤਾ ਜਾਵੇ ਤੇ ਉਹਨਾਂ ਨੂੰ ਬੇਨਤੀ ਕਰਦੇ ਹਾਂ ਸੰਯੁਕਤ ਮੋਰਚੇ ਦਾ ਹਿੱਸਾ ਬਣ ਕੇ ਸਾਂਝੇ ਤੌਰ ਤੇ ਜਿਹੜੀ ਲੜਾਈ ਦਿੱਤੀ ਜਾਵੇ, ਇਹਦੇ ਵਿੱਚ ਸਾਰਿਆਂ ਦਾ ਭਲਾ। ਸਾਰਿਆਂ ਦਾ ਧੰਨਵਾਦ।